ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਕਢਾਈ ਕਰਨੀ ਬਲਾਉਜ 'ਤੇ ਦੱਸਦੇ ਹਾਂ, ਬਹੁਤ ਹੀ ਸੌਖੀ ਤੇ ਸੋਹਣੀ ਕਢਾਈ ਕਰਨੀ ਦੱਸਾਂਗੇ। ਦੇਖੋ, ਅਸੀਂ ਇੰਨਾ ਹੀ ਬੁਣਿਆ ਇਹ, ਅਸੀਂ ਦੂਜਾ ਬਲਾਉਜ ਲਾ ਲਿਆ, ਤਾਂਹੀਓ ਇਹ ਰਹਿ ਗਿਆ ਬਣਾਉਣ ਕਰਨ ਨੂੰ। ਅਤੇ ਅਸੀਂ ਆਖਿਆ ਤੁਹਾਨੂੰ ਅਸੀਂ ਕਿਹਾ ਸੀ ਵੀ ਅਸੀਂ ਵੀਡੀਓ ਪਾਵਾਂਗੇ ਇਹਦੀ ਕਢਾਈ ਦੀ, ਤੁਹਾਨੂੰ ਦੱਸਾਂਗੇ, ਅਤੇ ਅਸੀਂ ਕਿਸੇ ਮਜਬੂਰੀ ਕਾਰਨ ਵੀਡੀਓ ਬਣਾ ਨਹੀਂ ਸਕੇ, ਕਿਧਰੇ ਜਾਣਾ ਪੈ ਗਿਆ ਸਾਨੂੰ। ਅਤੇ ਹੁਣ ਤੁਹਾਨੂੰ ਦੱਸਦੇ ਹਾਂ, ਬਹੁਤ ਹੀ ਸੌਖੀ ਅਤੇ ਸੋਹਣੀ ਕਢਾਈ ਹੈ। ਦੇਖੋ ਜੀ, ਅਸੀਂ ਇੱਧਰ ਸੂਈ ਪਹਿਲਾਂ ਪਾ ਚੁੱਕੇ ਹਾਂ। ਇਸ ਤਰ੍ਹਾਂ ਦੇਖੋ, ਜਿੱਥੇ ਆਪਾਂ ਧਾਗਾ ਕੱਢਿਆ ਉੱਥੋਂ ਹੀ ਸੂਈ ਪਾਉਣੀ ਹੈ। ਦੇਖੋ ਹਾਂਜੀ, ਅਤੇ ਹੁਣ ਆਪਾਂ ਸੂਈ ਪਾ ਲੈਣੀ ਹੈ ਅਤੇ ਫਿਰ ਆਪਾਂ ਇਹ ਧਾਗਾ ਐਂ ਕਰ ਦੇਣਾ। ਫਿਰ ਇਹਦੇ ਥੱਲੇ ਦੀ ਆਪਾਂ ਮੋਰ ਦੀ ਕੱਢਣਾ। ਦੇਖੋ, ਇਹਦੇ ਬਾਹਰ ਦੀ ਸੂਈ ਕੱਢਣੀ ਹੈ। ਦੇਖੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰੋ ਅਤੇ ਸਾਨੂੰ ਆਰਡਰ ਦਿਓ। ਗਰਮੀ ਵਿੱਚ ਤਿਆਰ ਕਰਵਾਓ ਅਗਲੇ ਸਿਆਲ ਵਾਸਤੇ। ਜਿਹਦਾ ਪਹਿਲਾਂ ਆਰਡਰ ਆਊ ਉਹ ਤਾਂ ਪਹਿਲਾਂ ਬਣੂਗਾ, ਬਣ ਕੇ ਤਿਆਰ ਹੋਊਗਾ। ਦੇਖੋ, ਉਸੇ ਜਗ੍ਹਾ 'ਤੇ ਆਪਾਂ ਫਿਰ ਕੱਢ ਲੈਣੀ ਆ ਸੂਈ। ਅਤੇ ਸੂਟਾਂ ਦੀਆਂ ਵੀ ਆਰਡਰ ਦਿਓ ਸਾਨੂੰ, ਸੂਟ ਦੀ ਕਢਾਈ ਦੇ ਵੀ, ਪੇਂਟ ਦੇ ਵੀ। ਦੇਖੋ, ਹੁਣ ਆਪਾਂ ਜਿੱਥੋਂ ਧਾਗਾ ਕੱਢਿਆ ਉੱਥੋਂ ਹੀ ਸੂਈ ਪਾ ਲੈਣੀ ਹੈ। ਦੇਖੋ ਇੱਧਰ, ਦੇਖੋ, ਉਹ ਧਾਗਾ ਅੜ ਗਿਆ ਸੀਗਾ ਸੂਈ 'ਚ ਅਤੇ ਹੁਣ ਆਪਾਂ ਇੱਧਰ ਪਾ ਲਿਆ। ਹੁਣ ਇਹਦੇ ਬਾਹਰ ਦੀ ਦੇਖੋ, ਬਾਹਰ ਦੀ ਸੂਈ ਕੱਢਣੀ ਅਤੇ ਉਸੇ ਜਗ੍ਹਾ ਹੀ ਆਪਾਂ ਫਿਰ ਸੂਈ ਕੱਢਣੀ ਹੈ। ਦੇਖੋ, ਅਤੇ ਹੁਣ ਆਪਾਂ ਸੂਈ ਪਾ ਕੇ ਦੇਖੋ ਤੁਹਾਨੂੰ ਧਾਗਾ। ਦੇਖੋ, ਜਦੋਂ ਆਪਾਂ ਇਕੱਲੇ ਜਣੇ ਵੀਡੀਓ ਬਣਾਉਂਦੇ ਨਾ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਕਦੇ ਕੈਮਰਾ ਨਹੀਂ ਸਹੀ ਹੁੰਦਾ। ਦੇਖੋ, ਹੁਣ ਆਪਾਂ ਇੱਥੇ ਸੂਈ ਕੱਢ ਲਈ ਸਾਹਮਣੇ। ਪਹਿਲਾਂ ਆਪਾਂ ਇੱਥੇ ਧਾਗਾ ਕੱਢਿਆ ਸੀ, ਇਸ ਪਾਸੇ ਨੂੰ ਸੂਈ ਕੱਢੀ, ਫਿਰ ਇਸ ਪਾਸੇ ਨੂੰ। ਹੁਣ ਆਪਾਂ ਸਾਹਮਣੇ ਸੂਈ ਕੱਢੀ, ਇਸ ਤਰ੍ਹਾਂ ਧਾਗਾ ਕਰ ਲੈਣਾ। ਅਤੇ ਹੁਣ ਆਪਾਂ ਬਾਹਰ ਦੀ ਕੱਢ ਕੇ ਦੇਖੋ ਥੱਲੜੇ ਪਾਸੇ ਕੱਢ ਦੇਣਾ। ਅਤੇ ਹੁਣ ਆਪਾਂ ਇੱਥੇ ਹੁਣ ਆਪਾਂ ਸੂਈ ਇੱਥੇ ਫਿਰ ਦੇਖੋ, ਪਹਿਲਾਂ ਤੁਸੀਂ ਐਂ ਕਰਕੇ ਵੇਖ ਲੈਣਾ, ਦੇਖੋ ਇੱਥੋਂ ਤੱਕ, ਤੇ ਇੱਥੇ ਸੂਈ ਕੱਢ ਲੈਣੀ ਹੈ ਜਿੱਥੇ ਤੁਹਾਨੂੰ ਦੇਖੋ ਇੱਧਰ ਧਾਗਾ ਫੜਨਾ, ਜਿੱਥੋਂ ਆਪਾਂ ਧਾਗਾ ਕੱਢਿਆ ਉੱਥੇ ਹੀ ਇਹਦੇ ਬਰਾਬਰ ਤੋਂ ਤਾਂ ਸੂਈ ਕੱਢ ਲੈਣੀ ਆਪਾਂ। ਦੇਖੋ ਬੜਾ ਢਿੱਲਾ ਵੀ ਨਹੀਂ ਛੱਡਣਾ ਤੇ ਬੜਾ ਕਸਣਾ ਵੀ ਨਹੀਂ। ਦੇਖੋ ਸੂਈ ਆਪਾਂ ਥੱਲੇ ਕੱਢ ਲਈ। ਹੁਣ ਆਪਾਂ ਉੱਥੇ ਹੀ ਸੂਈ ਕੱਢ ਲੈਣੀ ਹੈ, ਦੇਖੋ ਤੇ ਜਗ੍ਹਾ ਤੇ। ਹੁਣ ਆਪਾਂ ਇਸ ਪਾਸੇ ਨੂੰ ਸੂਈ ਫਿਰ ਬਾਹਰ ਦੀ ਕੱਢ ਲੈਣੀ। ਦੇਖੋ ਹੁਣ ਇਸੇ ਦੇਖੋ ਇਸ ਤਰ੍ਹਾਂ। ਹੁਣ ਫਿਰ ਆਪਾਂ ਥੱਲੇ ਦੀ ਕੱਢ ਲੈਣੀ। ਫਿਰ ਇੱਥੇ ਤੁਸੀਂ ਗੰਢ ਲਾ ਲੈਣੀ ਹੈ, ਤੁਸੀਂ ਉਵੇਂ ਨਹੀਂ ਇੱਥੋਂ ਧਾਗਾ ਉੱਧਰ ਕੱਢਣਾ, ਗੰਢ ਲਾ ਕੇ ਕੱਢਣਾ। ਤਾਂ ਇਹਦੇ ਥੱਲੇ ਦੀ ਕੱਢ ਲਓ, ਦੇਖੋ ਫਿਰ ਲੰਮਾ ਧਾਗਾ ਨਹੀਂ ਬਣਦਾ ਇਸ ਤਰ੍ਹਾਂ। ਫਿਰ ਉੱਧਰ ਦੇਖੋ ਇਸ ਤਰ੍ਹਾਂ ਬਹੁਤ ਹੀ ਸੋਹਣਾ ਬਣੂਗਾ ਡਿਜ਼ਾਈਨ, ਸਾਰੇ ਇੱਥੋਂ ਤੱਕ ਆ ਜਾਊਗਾ ਇਹ। ਇਹ ਫਿਰ ਤੁਹਾਨੂੰ ਅਸੀਂ ਬਣਾ ਕੇ ਅਤੇ ਫਿਰ ਦਿਖਾਵਾਂਗੇ ਜਦੋਂ ਬਣ ਗਿਆ, ਕਿੱਡਾ ਸੋਹਣਾ ਲੱਗਦਾ।
ਤੇ ਇਸ ਤਰ੍ਹਾਂ ਤੁਸੀਂ ਬਣਾਇਆ ਬਣਾ ਲੈਣਾ। ਤੇ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਬਲਾਉਜ, ਸਕੀਵੀ, ਜੈਕਟ, ਕੋਟੀ, ਸਵੈਟਰ ਦੇ ਤੇ ਸੂਟ, ਪੇਂਟ ਸੂਟਾਂ ਦੇ ਕਢਾਈ ਦੇ ਆਰਡਰ ਕਰੋ। ਤੁਹਾਨੂੰ ਅਸੀਂ ਸੂਟ ਦਿਖਾਵਾਂਗੇ ਅਗਲੀ ਵੀਡੀਓ 'ਚ ਫਿਰ ਜਿਹੜੇ ਅਸੀਂ ਕਢਾਈ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਵੇਖਣਾ ਤੇ ਬਹੁਤ ਹੀ ਸਫਾਈ ਵਾਲਾ ਕੰਮ ਹੋਊਗਾ। ਤੇ ਗਰਮੀ ਦੇ ਵਿੱਚ ਤਿਆਰ ਕਰਾਓ ਅਗਲੇ ਸਿਆਲ ਵਾਸਤੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।